ਬੱਗਾ। ਤੇ ਕਦੋਂ ਆਏ ਸੀ ਤੁਸੀਂ?
ਅਸੀਂ ਤਾਂ ਰਾਤੀ ਇੱਥੇ ਸਰਹੰਦ ਆਏ ਸੀਗੇ, ਇੱਥੇ ਲੱਗ ਕੇ ਰੁਕੇ ਸੀਗੇ, ਸਵੇਰੇ ਇੱਥੇ ਸ਼ੰਭੂ ਬਾਰਡਰ। ਫਿਰ ਜੋ ਅੱਥਰੂ ਗੈਸ ਮੁੜ ਕੇ ਫਿਰ ਰਾਤ ਦੂਸਰੇ ਕੋਲ ਵੀ ਚਲਾਉਣ ਲੱਗ ਪਏ। ਉਹ ਇਹ ਵਿਹਾਰ ਕਰ ਰਹੇ ਆ ਕਿ ਜਿਵੇਂ ਅਸੀਂ ਦੂਸਰੇ ਦੇਸ਼ ਦੇ ਆਏ ਹਾਂ।
ਹਾਂਜੀ।
ਆਪਣੇ ਹੱਕਾਂ ਲਈ।
ਉਹ ਤਾਂ ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ ਹੈ।
ਪਾਕਿਸਤਾਨ ਤੋਂ ਵੀ ਜ਼ਿਆਦਾ।
ਜ਼ਿਆਦਾ। ਮੈਂ ਅੱਜ ਕਿਹਾ, ਪ੍ਰੈਸ ਕਾਨਫਰੰਸ ਕੀਤੀ ਸੀ ਅੱਜ। ਅੱਜ ਪ੍ਰੈਸ ਕਾਨਫਰੰਸ ਕੀਤੀ ਸੀ।
ਤਾਂ ਤਸਵੀਰਾਂ ਦੇਖੋ, Rajawarring ਜਿਹੜੇ ਨੇ ਇਸ ਵੇਲੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਲਗਾਤਾਰ ਹਾਲ ਚਾਲ ਜਿਹੜਾ ਉਹ ਜਾਣਿਆ ਜਾ ਰਿਹਾ ਹੈ ਜ਼ਖਮੀ ਕਿਸਾਨਾਂ ਦਾ, ਤਾਂ ਚਿੰਤਾ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ।
ਖੁੰਦਕ ਹੈ ਜੀ, ਉਹ ਪੁਰਾਣੀ। ਉਹਨਾਂ ਨੂੰ ਪਤਾ ਹੈ ਕਿ ਇੱਕ ਕਿਸਾਨਾਂ ਨੇ ਹੀ ਪਿਛਲੀ ਵਾਰੀ ਉੱਥੇ ਜਾ ਕੇ ਅੰਦੋਲਨ ਅੱਡਾ ਮਾਰ ਕੇ ਤੇ ਉਹ ਕਾਲੇ ਕਾਨੂੰਨ ਜਿਹੜੇ ਸਸਪੈਂਡ ਕਰਾਏ, ਇਸੇ ਕਰਕੇ ਅਜੇ ਤੱਕ ਵਾਪਸ ਨਹੀਂ ਲਏ। ਔਰ ਤੁਸੀਂ ਕੀ ਮੰਗ ਕਰਦੇ ਹੋ? ਬਿਲਕੁਲ ਜਾਇਜ਼ ਮੰਗ ਹੈ। ਅੱਜ ਕਿਹਾ ਰਾਹੁਲ ਗਾਂਧੀ ਨੇ ਵੀ ਉੱਥੇ ਆਪਣੀ ਸਪੀਚ ਵੀ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ। ਸਵਾਮੀਨਾਥਨ ਕਮਿਸ਼ਨ ਨੂੰ, ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦੀ ਦੇਣ ਦੀ ਥਾਂ ਤੇ ਉਹਨਾਂ ਨੇ ਜੋ ਕਿਹਾ ਸੀ ਉਹਨੂੰ ਲਾਗੂ
ਥੋੜਾ ਅੰਦਰ ਨੂੰ ਕਰ ਲਓ ਮੋਬਾਈਲ। ਹਾਂਜੀ।
ਦੇਣ ਦਾ ਫਾਇਦਾ ਨਾ ਕਿ ਉਹਨਾਂ ਦੀ ਸੋਚ ਨੂੰ ਲਾਗੂ ਕਰੋ।
ਹਾਂ, ਉਹ ਤਾਂ ਕੇਵਲ ਵੋਟਾਂ ਦੀ ਲੜਾਈ ਹੈ।
ਆਓ ਅੱਗੇ ਬਾਈ।
ਡਾਕਟਰ ਹੈਗੇ ਕੋਈ ਇੱਥੇ? ਡਾਕਟਰ ਅਮਨ, ਡਾਕਟਰ ਸਾਹਿਬ।
ਹੈਗੇ ਨੇ। ਮੈਡਮ ਅਮਨ ਕਿੱਥੇ ਨੇ? ਨਹੀਂ, ਮੈਡਮ ਅਮਨ ਕਿੱਥੇ ਨੇ? ਇੱਥੇ ਡਾਕਟਰ ਹੈਗੇ ਨੇ ਜੀ? ਡਾਕਟਰ ਸਾਹਿਬ ਆਇਓ ਇੱਕ ਮਿੰਟ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਤੁਸੀਂ ਇਹ ਗੱਲ ਕਰ ਲਓ ਡਾਕਟਰ ਸਾਹਿਬ। ਨਹੀਂ, ਉਹ ਮੈਡਮ ਅਮਨ ਆ ਰਹੇ, ਉਹੀ ਕਰ ਰਹੇ।
ਦੇਖੋ ਜੀ, ਵਿਵਹਾਰ ਤਾਂ ਮੈਂ ਸਮਝਦਾ ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ
ਤਸਵੀਰਾਂ ਜਿਹੜੀਆਂ ਨੇ, Rajawarring ਇਸ ਵੇਲੇ ਨਜ਼ਰ ਆ ਰਹੇ ਨੇ ਤੁਹਾਨੂੰ।
ਉਸ ਤੋਂ ਤਾਂ ਸਾਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਪੰਜਾਬ ਵਾਲੇ ਹਿੰਦੁਸਤਾਨੀ ਹੈ ਜਾਂ ਪੰਜਾਬੀ।